ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰ ਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰ ਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ।
ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਉ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ ਮੋ ਕੋ ਗੁਰ ਦੀਨਾ ਜੀਉ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਓ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਉ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਉ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਓ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਉ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਉ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ। ik-oNkaar ਸਤਿਗੁਰ ਪ੍ਰਸਾਦ। ਸੁਣੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ ਤਾਰਨ, ਤਰਨ ਹਰ ਅਵਰ ਜੰਜਾਲ। ਤੇਰੇ ਕਾਹੂ ਨ ਕਾਮ ਜੀਓ। ਜੀਵਨ ਦੇਵਾ ਪਾਰਬ੍ਰਹਮ ਸੇਵਾ, ਇਹੋ ਉਪਦੇਸ਼ ਮੋ ਕੋ ਗੁਰ ਦੀਨਾ ਜੀਓ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਮਨ ਤਨ ਤੂੰ ਆਰਾਧ। ਹਰ ਕੇ ਪ੍ਰੀਤਮ ਸਾਧ ਜਨਾ ਕੈ, ਸੰਗ ਤੇਰੇ ਬੰਧਨ ਛੁਟੈ। ਗਹੋ ਪਾਰਬ੍ਰਹਮ ਸਰਨ ਹਿਰਦੈ ਕਮਲ ਚਰਨ, ਅਵਰ ਆਸ ਕਛੂ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਤਾ ਸੋਈ, ਨਾਨਕ ਜਾ ਕੋ ਕਿਰਪਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।